ਜੀ ਗੋਪੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੈਗਾ ਜੀ ਬੱਜੋਆਣਾ। ਇੱਕ ਹੁਣੇ ਹੁਣੇ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਇੱਕ ਮਿੱਤਰੋ ਸੂਣ ਵਾਲੀ ਆ। ਦੋਨੇ ਮੱਝਾਂ ਚੰਗੀਆਂ ਨੇ। ਪੂਰੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਸੂਈ ਆ, ਕਿੰਨਾ ਕੁ ਦੁੱਧ ਇਹ ਕੱਢ ਸਕਦੀ ਆ। ਥਾਂਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਹਵਾਨਾ ਬਹੁਤ ਸੋਹਣਾ, ਫਿਕਸ ਹਵਾਨਾ ਹੈ ਤੇ ਚੰਗਾ ਵਜਨ ਹੈ, ਚੰਗੀ ਸੰਭੀ ਵੀ ਹੈ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ, ਸਰੀਰ ਪੱਖੋਂ ਆਪਾਂ ਕਹਿ ਸਕਦੇ ਬਹੁਤ ਚੰਗੀ। ਹੁਣੇ ਹੁਣੇ ਸੂਈ ਆ, ਇਹ ਜੇਰ ਮਿੱਤਰੋ ਪੈਣੀ ਆ।
ਮਿੰਟ ਹੀ ਵੀਹ ਹੋਏ ਸੀ।
ਤੇ ਦੂਜੇ ਨੰਬਰ ਤੇ ਮਿੱਤਰੋ ਸੂਣ ਵਾਲੀ ਆ। ਹਾਂਜੀ ਬਾਈ ਗੋਪੀ ਕੀ?
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਵਧੀਆ ਜੀ, ਤੁਸੀਂ ਦੱਸੋ ਡਾਕਟਰ ਸਾਹਿਬ?
ਪਿੰਡ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ ਹਾਂਜੀ ਹਾਂਜੀ, ਪੰਜ ਕਲਿਆਣਾ ਘੋਲਿਆ ਬੱਜੋਆਣਾ ਪਿੰਡ ਜੀ।
ਹਾਂ, ਤੇ ਮੱਝ ਦਾ ਸੂਆ ਕਿਹੜਾ ਜੀ ਬੱਲਾ ਦਾ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਮੰਨ ਲਾ ਵੀ
ਹਾਂਜੀ, ਦੁੱਧ ਵੀ ਬਹੁਤ ਚੰਗੀ ਦੱਸਿਆ ਜੀ ਦੂਜੇ ਸੂਏ।
ਕਿੰਨਾ ਕੁ ਦੱਸਿਆ ਮਾਲ?
ਸਤਾਰਾਂ ਕਿਲੋ ਕਹਿੰਦੇ ਨਾਰਮਲ ਸੇਵਾ ਤੇ ਚੋਇਆ ਜੀ ਇਹਦਾ ਦੁੱਧ।
ਮਤਲਬ ਚੌਦਾਂ ਪੰਦਰਾਂ ਦਾ ਕੱਢੂ ਕੱਢੂ
ਆਰਾਮ ਨਾਲ ਜੀ, ਖੁੱਲ੍ਹਾ ਜੀ ਦੱਸਦੀ ਆ, ਚੋਣ ਚਾਣ ਬਹੁਤ ਖੁੱਲ੍ਹਾ ਜੀ, ਥਣ ਬਹੁਤ ਚੰਗਾ।
ਹਾਂ ਹਾਂ, ਤੋਰੋ ਜੀ ਇੱਕ ਵਾਰੀ।
ਕੁਛ ਤੋਂ
ਥਣ ਵੀ ਮਿੱਤਰੋ ਬਹੁਤ ਚੰਗਾ, ਸਰੀਰ ਪੱਖੋਂ ਵੀ ਚੰਗੀ ਸੰਭੀ ਵੀ ਆ। ਤੁਹਾਨੂੰ ਇੱਕ ਵਾਰੀ ਤੁਰਦੀ ਦਿਖਾਉਣੇ ਆ। ਹੁਣੇ ਹੁਣੇ ਸੂਈ ਆ, ਹਜੇ ਜੇਰ ਪੈਣੀ ਆ। ਕੱਲਾ ਕੱਲਾ ਥਣ ਹੈ, ਗੈਬ ਸਾਈਜ਼ ਮਿੱਤਰੋ ਚੰਗਾ ਚੰਗਾ ਬਣਤਰ ਆ ਸਰੀਰ ਦੀ। ਤੇ ਤੀਜੇ ਸੂਏ ਸੂਈ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਮਗਰ ਬੱਚਾ ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ, ਮਗਰ ਮਿੱਤਰੋ ਕੱਟਾ, ਜੇਰ ਹਜੇ ਪੈਣੀ ਆ। ਤੇ ਕੀ ਰੇਟ ਕੀ ਕਰਤਾ ਜੀ ਆਪਾਂ ਫਿਰ?
ਇਹ ਡਾਕਟਰ ਸਾਹਿਬ ਇੱਕ ਤੀਹ ਦੀ ਦੇਵਾਂਗੇ ਬਸ, ਮਾਨਤਾਨ ਹੋ ਜਾਊਗਾ ਜੀ ਬਸ।
ਇੱਕ ਤੀਹ ਦੀ ਮਾਨਤਾਨ ਹੋ ਜੂ ਇੱਕ ਤੀਹ ਚੋਂ।
ਹਾਂ ਜੀ ਬਸ।
ਠੀਕ ਹੈ, ਮਾਨਤਾਨ ਇੱਕ ਤੀਹ ਦੇ ਵਿੱਚੋਂ ਹੋ ਜੂਗਾ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੀਜੇ ਸੂਏ ਸੂਈ ਆ ਤੇ ਇੱਕ ਤੀਹ ਦੀ ਬਾਈ ਦੀ ਡਿਮਾਂਡ ਹੈ। ਤੇ ਦੂਜੇ ਨੰਬਰ ਤੇ ਸੂਣ ਵਾਲੀ ਹੈ ਨਾ, ਸੂਆ ਕਿਹੜਾ ਜੀ?
ਹਾਂਜੀ, ਇਹ ਵੀ ਇਹ ਵੀ ਤੀਜਾ ਸੂਆ ਸੂ ਜੀ ਡਾਕਟਰ ਸਾਹਿਬ।
ਠੀਕ ਹੈ, ਝੋਲੀ ਝਾਲੀ ਬਹੁਤ ਚੰਗੀ ਹੈ ਜੀ, ਹਨਾ?
ਹਾਂਜੀ ਹਾਂਜੀ, ਹਜੇ ਲੈਂਦੀ ਆ ਪੰਜ ਸੱਤ ਦਿਨ ਜੀ। ਇਹ ਵੀ ਦੁੱਧ ਦੀ ਚੰਗੀ ਰਿਕਾਰਡ ਦੀ ਜੀ, ਮਾਲਕੀ ਇੱਥੋਂ ਆਪਣੇ ਮਾਲਕੀ ਕਲਿਆਣੋਂ ਲਈ ਹੈ ਜੀ ਇੱਥੋਂ।
ਤੋਰ ਤੋਰੋ ਵੀ ਇਹਨੂੰ। ਮੱਲ ਕੇ ਕਲਿਆਣ ਤੋਂ ਬਾਈ ਕਹਿੰਦਾ ਲਈ ਆ।
ਹਾਂ,
ਤੇ ਕੱਦ ਕਾਠ ਵੀ ਵਧੀਆ, ਵਜਨ ਵੀ ਚੰਗਾ ਤੇ ਸਿੰਗਾਂ ਦੀ ਸ਼ੇਪ ਵੀ ਬਹੁਤ ਸੋਹਣੀ ਆ। ਹਜੇ ਘੱਟੋ ਘੱਟ ਮਿੱਤਰੋ ਲੈਂਦੀ ਆ ਪੰਜ ਚਾਰ ਦਿਨ।
ਹਫ਼ਤਾ ਹੀ ਲੈ ਜੂ ਜੀ, ਬਣਦੀ ਬਹੁਤ ਆ ਮੈਂ ਜੀ ਇਹ।
ਠੀਕ ਹੈ, ਠੀਕ ਹੈ। ਸੋ ਬਾਈ ਦਾ ਮਿੱਤਰੋ ਵਪਾਰ ਦਾ ਕੰਮ ਹੈ। ਕਾਫੀ ਵੀਡੀਓ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਪਾ ਚੁੱਕੇ ਹਾਂ। ਚੰਗੇ ਪਸ਼ੂ ਬਾਈ ਰੱਖਦਾ। ਤੇ ਸੂਆ ਤੀਜਾ ਸੂੰਦੀ ਆ, ਪੰਜ ਚਾਰ ਦਿਨਾਂ ਦੀ ਕੱਚੀ ਹੈ। ਕਿੰਨਾ ਕੁ ਦੁੱਧ ਪਾ ਸਕਦੀ ਆ ਜਿਹੜੇ ਹਿਸਾਬ ਨਾਲ ਤਿਆਰੀ ਹੈ?
ਜੀ। ਮਾਲਕਾਂ ਨੇ ਤੇ ਇਹਦਾ ਵੀ ਸੋਲਾਂ ਕਿਲੋ ਵਾਂਗੂ ਕਿਹਾ ਜੀ, ਕਹਿੰਦੇ ਸੋਲਾਂ ਚੋਇਆ ਜੀ।
ਠੀਕ ਹੈ, ਮੰਨ ਚੌਦਾਂ ਪੰਦਰਾਂ ਤਾਂ ਮੰਨ ਲਿਆ ਹਨਾ।
ਹਾਂ, ਪੰਦਰਾਂ ਤਾਂ ਖੁੱਲਾ ਦੁੱਧ ਦੇ ਦੂ ਜੀ ਥਾਮ ਨੂੰ। ਹਾਂਜੀ ਹਾਂਜੀ,
ਠੀਕ ਹੈ, ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹ ਇੱਕ ਬੱਤੀ ਦੀ ਦੇ ਦਿਆਂਗੇ ਜੀ।
ਇੱਕ ਬੱਤੀ, ਉਹ ਇੱਕ ਤੀਹ ਹਨਾ।
ਹਾਂਜੀ,
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਇੱਕ ਤਰਵੰਜਾ ਜੀ, ਸਤਾਰਾਂ ਪੰਜ ਪੰਦਰਾਂ
ਹਾਂਜੀ, ਅਠਾਨਵੇਂ ਇੱਕ ਤਰਵੰਜਾ ਸਤਾਰਾਂ ਪੰਜ ਪੰਦਰਾਂ, ਪਿੰਡ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ, ਹਨਾ।
ਪੰਦਰਾਂ ਜੀ, ਬਠਿੰਡਾ ਜੀ। ਹਾਂਜੀ
ਸੋ ਫੇਰ ਆਪਾਂ ਕਹਿੰਦੇ ਵੀ ਦੋਨੇ ਨਗ ਮਿੱਤਰੋ ਚੰਗੇ ਆ। ਇਹ ਹਜੇ ਘੱਟੋ ਘੱਟ ਪੰਜ ਸੱਤ ਦਿਨਾਂ ਦੀ ਕੱਚੀ ਹੈ, ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ।
ਹਾਂਜੀ।
ਇਹ ਮਿੱਤਰੋ ਹਜੇ ਤਾਜ਼ੀ ਸੂਈ ਹੈ, ਜੇਰ ਹਜੇ ਨਹੀਂ ਪੈਣੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ।